The Daily India News.
ਤੁਸੀਂ ਦੇਖ ਰਹੇ ਹੋ ਜੀ ਆਪਦਾ ਹਰਮਨ ਪਿਆਰਾ ਚੈਨਲ The Daily India News। ਮੈਂ ਹਾਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹੈ ਜੀ ਆਪਾਂ ਪਿੰਡ ਕਰੀਮਪੁਰ। ਸਾਨੂੰ ਇੱਥੇ ਪਿੰਡ ਦੇ ਕੁਝ ਸੱਜਣਾਂ ਨੇ ਆਪਣੇ ਗ੍ਰਹਿ ਵਿਖੇ ਬੁਲਾਇਆ ਸੀਗਾ। ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਅੱਜ ਪ੍ਰੈਸ ਨੂੰ ਬੁਲਾਉਣ ਦੀ ਲੋੜ ਪੈ ਗਈ, ਕੀ ਲੋੜ। ਹਾਂਜੀ ਜਸਕਰਨ ਜੀ, ਆਪ ਜੀ ਦਾ ਸਵਾਗਤ ਹੈ ਸਾਡੇ ਚੈਨਲ ਤੇ। ਸਰ, ਅੱਜ ਤੁਸੀਂ ਮੀਡੀਆ ਨੂੰ ਬੁਲਾਇਆ ਆਪਣੇ ਅ, ਖੇਤਾਂ 'ਚ ਕਹਿ ਲਈਏ, ਕੀ ਲੋੜ ਪੈ ਗਈ ਮੀਡੀਆ ਦੀ?
ਸਰ, ਆਹ ਰਸਤਾ ਹੈ ਸਾਡੀ ਮਤਲਬ ਪੈਲੀ ਨੂੰ ਜਾਣ ਵਾਲਾ।
ਠੀਕ ਹੈ ਜੀ।
ਆਹ ਜਿਹੜੀ ਬੰਬੀ ਉਦੋਂ ਆਹ ਜਿਹੜੀ ਬੰਬੀ ਆ, ਇਹ ਮੰਨ ਲਓ ਮਲਾਪ ਭੱਟੀ ਦੀ ਸੀ ਉਦੋਂ।
ਆ ਇੱਧਰ। ਠੀਕ ਹੈ ਜੀ। ਅੱਛਾ।
ਤੇ ਅਸੀਂ ਇੱਥੋਂ ਮੰਨ ਲਓ ਲੰਘਦੇ ਹਾਂ ਤੇ ਮੰਨ ਲਓ ਇਹ ਜਿਹੜੇ ਮੰਨ ਲਓ ਇੱਥੇ ਮੁਖਤਾਰ ਸਿੰਘ ਰਹਿੰਦਾ ਹੁੰਦਾ ਸੀ ਰਾਜ ਸਿੱਖ, ਉਸਨੇ ਮੰਨ ਲਓ ਆਪਣਾ ਮੰਨ ਲਓ ਆਪਣੇ ਟੱਬਰ ਨੂੰ ਡਾਹ ਅੱਗੇ ਡਾਹ ਕੇ, ਜਨਾਨੀਆਂ ਜਨੂਨੀਆਂ ਡਾਹ ਕੇ ਤੇ ਮੰਨ ਲਓ ਸਾਨੂੰ ਰੋਕ ਕੇ ਸਾਡੇ ਚਪੇੜਾ ਚਪੂੜਾ ਮਾਰ ਕੇ ਤੇ ਉਲਟ ਬੰਦੀ ਮੰਨ ਲਓ ਲੀੜੇ ਲੂੜੇ ਪਾੜ ਕੇ ਤੇ ਸਾਡੇ ਤੇ ਮੰਨ ਲਓ ਪਰਚਾ ਵੀ ਕਰਵਾਤਾ ਸੀ ਉਦੋਂ ਨਜਾਇਜ਼ ਝੂਠਾ।
ਅੱਛਾ ਜੀ।
ਉਹ ਹੈਗਾ ਆ ਇਹ ਤਰਤਾਲੀ ਬੜਾ ਸਤਾਰਾਂ, ਜਿਹਦੀ ਅਸੀਂ ਨਕਵਾਰੀ ਲਵਾਈ, ਉਹਦੇ ਵਿੱਚ ਬਾਅਦ 'ਚ ਅਸੀਂ ਬੇਗੁਨਾਹ ਵੀ ਸਾਬਤ ਹੋਏ ਆ।
ਅੱਛਾ। ਅੱਛਾ।
ਹੁਣ ਮੰਨ ਲਓ ਉਹੋ ਹੀ ਮੰਨ ਲਓ ਤੇ ਇਹਦਾ ਰਿਸ਼ਤੇਦਾਰ ਆ ਮੰਨ ਲਓ ਕਮੀਰਪੁਰੇ, ਮਤਲਬ ਸੁੱਖਾ ਸਿੰਘ ਆ, ਉਹਦੇ ਉੱਥੇ ਧੁੱਸੀ ਦੇ ਨਾਲ ਡੰਗਰ ਬੱਝੇ, ਨੁੱਕਰ ਤੇ ਉਹਦਾ ਘਰ ਆ, ਨਲਕਾ ਲੱਗਾ ਉੱਥੋਂ ਜਦੋਂ ਅਸੀਂ ਲੰਘਦੇ ਮੰਨ ਲਓ ਪੈਲੀ ਤੋਂ ਆਪਣੀ ਪੈਲੀ ਨੂੰ ਆਉਂਦੇ ਆ, ਮੰਨ ਲਓ ਘਰ ਨੂੰ ਆਉਂਦੇ ਆ ਜਾਂ ਜਾਂ ਅਸੀਂ ਪੈਲੀ ਨੂੰ ਆਉਂਦੇ ਆ, ਉੱਥੋਂ ਸਾਨੂੰ ਉਹ ਰੋਕਦਾ ਹੁਣ।
ਅੱਛਾ ਜੀ। ਆਪਣੇ ਘਰ ਨੂੰ ਜਾਂ ਪੈਲੀ ਨੂੰ, ਕੀ ਕਹਿੰਦੇ ਰੋਕਦੇ ਕਿਸ ਤਰ੍ਹਾਂ?
ਮੰਨ ਲਓ ਵੀ ਜਨਾਨੀਆਂ ਡਾਹ ਕੇ ਅੱਗੇ, ਮੰਨ ਲਓ ਜਨਾਨੀਆਂ ਗਲ ਪੈਂਦੀਆਂ, ਕਦੀ ਕੁੜੀਆਂ ਡਾਹਣ ਦੇ ਅੱਗੇ, ਕਦੀ ਕੁਛ ਕਦੀ ਕੁਛ ਨਾ ਕੁਛ, ਮੰਨ ਲਓ ਵੀ ਨਵੀਂ ਤੋਂ ਨਵੀਂ ਰੋਜ਼ ਦਿਨ ਚੜ੍ਹਦਾ ਕੋਈ ਨਾ ਕੋਈ ਨਵੇਂ ਤੋਂ ਨਵਾਂ ਕੰਮ ਪਾਉਂਦੇ ਸਾਨੂੰ।
ਹਾਂਜੀ। ਅੱਛਾ।
ਜੇ ਅਸੀਂ ਗੱਗੋਮਾਹਲ ਨੂੰ ਜਾਂਦੇ ਆ, ਉਹਦੇ ਅਗਲੇ ਬੰਨੇ ਮੰਨ ਲਓ ਇਹਦਾ ਸਾਂਢੂ ਆ ਸੁੱਖੇ ਦਾ ਸ਼ਿੰਗਾਰਾ ਸਿੰਘ, ਤੇ ਉਹਦੀਆਂ ਮੰਨ ਲਓ ਨਵਾਂ ਨਵਾਂ ਸਾਨੂੰ ਮੰਨ ਲਓ ਧੁੱਸੀ ਦੇ ਨਾਲ ਘਰ ਆ, ਇੱਟੇ ਰੋੜੇ ਮਾਰਦੇ ਆ, ਗਾਲ ਮੰਦਾ ਕੱਢਦੇ, ਉਹ ਗਲ ਪੈਂਦੀਆਂ ਸਾਨੂੰ।
ਅੱਛਾ। ਉਹ ਵੀ ਗੱਲ ਪੈਂਦੇ ਆ?
ਹਾਂਜੀ, ਉਹ ਵੀ ਗਲ ਪੈਂਦੀ ਆ,
ਮਤਲਬ ਗੱਲ ਕੁੱਲ ਮਿਲਾ ਕੇ ਕਹਿ ਲਈਏ ਕਿ ਰਸਤਾ ਰੋਕਿਆ ਜਾਂਦਾ ਤੁਹਾਡਾ।
ਮਤਲਬ ਰਸਤਾ ਰੋਕਿਆ ਜਾਂਦਾ ਚਾਰ ਚੁਫੇਰੇ।
ਅੱਛਾ।
ਤੇ ਪਹਿਲਾਂ ਸਾਨੂੰ ਮੰਨ ਲਓ ਜਦੋਂ ਪਹਿਲਾਂ ਹੜਦੇ ਨਾਲ ਜਦੋਂ ਪਰਚਾ ਕਰਵਾਇਆ, ਉਦੋਂ ਇੱਥੇ ਹੀ ਇਹਦਾ ਸਾਂਢੂ ਸੁੱਖਾ ਸਿੰਘ ਦਾ ਮੰਨ ਲਓ ਐਸ ਬੰਬੀ ਦੇ ਉੱਤੇ ਮਲਾਪ ਸਿੰਘ ਭੱਟੀ ਨੇ ਬਹਾਇਆ ਹੁੰਦਾ ਸੀ ਉਦੋਂ, ਪੈਲੀ ਉਹਦੇ ਕੋਲ ਸੀ, ਹੁਣ ਤੇ ਚਲੋ ਪੈਲੀ ਉਹ ਵੇਚ ਗਿਆ।
ਅੱਛਾ।
ਤੇ ਉਦੋਂ ਮੰਨ ਲਓ ਅਸੀਂ ਪਰਚਾ ਹਨਾ ਸਾਡੇ ਤੇ ਕਰਵਾਇਆ ਸਤਾਰਾਂ ਇਹ ਤਰਤਾਲੀ ਬੜਾ ਸਤਾਰਾਂ, ਜਿਹਦਾ ਅਸੀਂ ਮੰਨ ਲਓ ਪਰਚੇ ਦੀ ਨਕਵਾਰੀ ਲਵਾ ਕੇ ਬਾਅਦ ਵਿੱਚ ਅਸੀਂ ਕੈਂਸਲ ਕਰਵਾਇਆ, ਜਿਹੜਾ ਅਸੀਂ ਜਿਹ 'ਚ ਬੇਗੁਨਾਹ ਸਾਬਤ ਹੋਏ।
ਅੱਛਾ।
ਹੁਣ ਮੰਨ ਲਓ ਉਹੀ ਮੁਸ਼ਕਲ ਧਾਰ ਤੇ ਮੰਨ ਲਓ ਵੀ ਮੇਰਾ।
ਅੱਛਾ। ਹੁਣ ਮੁੱਖ ਕਾਰਨ ਕੀ ਹੈ? ਚਲੋ ਇਹ ਪਰਚਾ ਤੁਹਾਡੇ ਤੇ ਕੈਂਸਲ ਹੋ ਗਿਆ, ਹੁਣ ਮੁੱਖ ਕਾਰਨ ਰਹਿ ਗਿਆ ਕਿ ਤੁਹਾਡੇ ਉਸ ਜਿੱਥੋਂ ਤੁਸੀਂ ਉੱਥੋਂ ਲੰਘਦੇ ਆ, ਇਹ ਇੱਕ ਤੁਸੀਂ ਜਿਹੜਾ ਤੁਸੀਂ ਗੱਗੋਮਾਹਲ ਦਾ ਕਹਿ ਰਹੇ ਹੋ, ਇਹ ਦੋ ਵਿਸ਼ੇ ਤੁਹਾਡੇ ਮੁੱਖ ਨੇ।
ਹਾਂਜੀ ਹਾਂਜੀ, ਉਹ ਨਲਕੇ ਲਾਗੋਂ ਮੁੜਦੇ ਆ। ਹਾਂਜੀ ਹਾਂਜੀ, ਮਤਲਬ ਹੁਣ ਇਹ ਇਹਨਾਂ ਦੋਵਾਂ ਰਸਤਿਆਂ ਤੋਂ ਰੋਕਦੇ ਆ।
ਅੱਛਾ।
ਵੀ ਜੇ ਅਸੀਂ ਬੱਲਾਂ ਨੂੰ ਜਾਂਦੇ ਆ ਤੇ ਤੁਸੀਂ ਦੇ ਸੁੱਖਾ ਸਿੰਘ ਰੋਕਦਾ, ਇਹਦੀਆਂ ਨੋਹਾਂ ਰੋਕਦੀਆਂ ਨੇ। ਤੇ ਜੇ ਅਸੀਂ ਗੱਗੋਮਾਹਲ ਜਾਂਦੇ ਆ ਤੇ ਸ਼ਿੰਗਾਰੇ ਦਾ ਪਰਿਵਾਰ ਰੋਕਦਾ ਅਗਲੇ ਬੰਨੇ ਸ਼ਿੰਗਾਰੇ।
ਅੱਛਾ ਜੀ, ਇਹ ਤਾਂ ਰਹਿ ਗਈ ਹੈ। ਚਲੋ ਤੁਸੀਂ ਹੋ ਗਿਆ ਕਿ ਤੁਹਾਡਾ ਪਰਚਾ ਅ, ਜੋ ਭੱਟੀ ਸਾਹਿਬ ਕੋਲ ਜੋ ਪੈਲੀ ਸੀ ਉਹ ਤਾਂ ਚਲੇ ਗਏ ਇੱਥੋਂ, ਉਹਨਾਂ ਦਾ ਕੋਈ ਵਿਸ਼ਾ ਨਹੀਂ ਰਹਿ ਗਿਆ।
ਹਾਂਜੀ ਹਾਂਜੀ
ਤੁਹਾਡਾ ਪਰਚਾ ਹੋਇਆ ਸੀ ਉਹ ਕੈਂਸਲ ਹੋ ਗਿਆ।
ਹਾਂਜੀ।
ਹੁਣ ਆਪਣਾ ਜਿਹੜੀਆਂ ਮੁੱਖ ਤੁਹਾਨੂੰ ਹੁਣ ਜਿਹੜੀਆਂ ਦਿੱਕਤ ਆ ਰਹੀਆਂ ਉਹ ਸਾਨੂੰ ਦੱਸੋ।
ਮੁੱਖ ਦਿੱਕਤਾਂ ਇਹੋ ਹੀ ਸਰ ਆ ਰਹੀਆਂ ਵੀ ਇਹ ਤੇ ਮੰਨ ਲਓ ਹੈਗੇ ਨੇ ਵਿਹਲੇ, ਤੇ ਜਦੋਂ ਵੀ ਅਸੀਂ ਰਸਤੇ 'ਚ ਮੰਨ ਲਓ ਪੈਲੀ ਨੂੰ ਆਉਂਦੇ ਹਾਂ ਚਾਹੇ ਅਸੀਂ ਘਰ ਜਾਂਦੇ ਹਾਂ, ਇਹ ਮੰਨ ਲਓ ਆਪ ਅੱਗੇ ਨਹੀਂ ਆਉਂਦੇ, ਮੰਨ ਲਓ ਨੌਹਾਂ ਨੂੰ ਤੇ ਕੁੜੀਆਂ ਨੂੰ ਅੱਗੇ ਕਰਕੇ ਮੰਨ ਲਓ ਸਾਨੂੰ ਤੰਗ ਪਰੇਸ਼ਾਨ ਕਰਦੇ, ਸਾਡੇ ਗਲ ਪੈਂਦੇ ਆ।
ਅੱਛਾ ਜੀ। ਹਾਂਜੀ। ਅੱਛਾ। ਅੱਛਾ।
ਤੇ ਮੰਨ ਲਓ ਨਜਾਇਜ਼ ਸਾਡੇ ਤੇ ਪਰਚੇ ਕਰਵਾਉਣ ਡੇ। ਮੰਨ ਲਓ ਹੁਣ ਵੀ ਇਹਨਾਂ ਨਜਾਇਜ਼ ਮੰਨ ਲਓ ਪਰ ਸਾਡੇ ਤੇ ਪਰਚੇ ਕਰਵਾਉਣ ਡੇ ਆ, ਮੰਨ ਲਓ ਵੀ ਇਹਨਾਂ ਸੱਟਾਂ ਸੁੱਟਾਂ ਨਜਾਇਜ਼ ਲਾਈਆਂ ਆ। ਤੇ ਮੰਨ ਲਓ ਸਾਨੂੰ ਮੰਨ ਲਓ ਬਹੁਤ ਤੰਗ ਪਰੇਸ਼ਾਨ ਕੀਤਾ।
ਠੀਕ ਹੈ।
ਪ੍ਰਸ਼ਾਸਨ ਅੱਗੇ ਇਹੋ ਹੀ ਮੰਗ ਆ ਵੀ ਮੰਨ ਲਓ ਇਹਨਾਂ ਨੂੰ ਥੋੜ੍ਹੀ ਬਹੁਤੀ ਨੱਥ ਪਾਈ ਜਾਵੇ। ਰਸਤੇ ਜਿਹੜੇ ਰੋਕਣ ਵਾਲਾ ਕੰਮ ਆ, ਇਹ ਇਹਨਾਂ ਦਾ ਮੰਨ ਲਓ ਸ਼ੁਰੂ ਤੋਂ ਚੱਲਦਾ ਆਇਆ ਤੇ ਮੰਨ ਲਓ ਹੁਣ ਵੀ ਇਹ ਰੋਕਣ ਡੇ।
ਤੇ ਨਹੀਂ ਕੀ ਮਤਲਬ ਜਿਹੜੀ ਤੁਹਾਨੂੰ ਉਹ ਅ, ਜ- ਜਿਹੜਾ ਵੀ ਤੁਸੀਂ ਲ- ਜਿਹਦੇ 'ਚ ਵੀ ਨਾਂ ਲੈਂਦੇ ਆ, ਉਹ ਤੁਹਾਨੂੰ ਦਿੱਕਤ ਕਿੱਦਾਂ ਦੀ ਆਉਂਦੀ ਆ? ਕੋਈ ਤੁਹਾਨੂੰ ਗਾਲ ਮੰਦਾ ਕਰਦੇ ਆ ਜਾਂ ਕੋਈ ਅੱਖਾਂ ਘੂਰ ਕੇ ਵੇਂਹਦੇ ਆ ਜਾਂ ਤੁਹਾਨੂੰ ਕੋਈ ਕੋਈ ਅੱਗੇ ਕਿਸ ਤਰ੍ਹਾਂ ਰਾਹ ਰੋਕਦੇ ਤੁਹਾਡਾ?
ਮਤਲਬ ਗਾਲ ਮੰਦਾ ਵੀ ਕੱਢਦੇ ਆ, ਜਨਾਨੀਆਂ ਮਤਲਬ ਰਾਹ ਰੋਕਦੀਆਂ ਆਣ ਕੇ ਪੈਲੀ ਉੱਤੇ, ਮਤਲਬ ਤੁਸੀਂ ਦੇ ਆਣ ਕੇ ਤੁਸੀਂ ਦੇ ਬੰਨ ਦੇ ਲਾਗੇ ਸ਼ਿੰਗਾਰਾ ਸਿੰਘ ਦੇ।
ਤੇ ਬੰਦੇ ਇਹਨਾਂ ਦੇ ਕਿੱਥੇ ਹੁੰਦੇ? ਜੇ ਜਨਾਨੀਆਂ ਕੱਢਦੀਆਂ, ਬੰਦੇ ਕਿੱਥੇ ਹੁੰਦੇ ਆ?
ਬੰਦੇ ਬੰਦੇ ਨਾਲ ਹੀ ਹੁੰਦੇ ਇਹਨਾਂ ਦੇ। ਬੰਦੇ ਪਹਿਲਾਂ ਜਨਾਨੀਆਂ ਅੱਗੇ ਡਾਉਂਦੇ ਆ ਤੇ ਆਪ ਮਤਲਬ ਪਿੱਛੇ ਹੋ ਕੇ ਤਮਾਸ਼ਾ ਵੇਂਹਦੇ ਤੇ ਮਤਲਬ ਵੀਡੀਓ ਬਣਾ ਕੇ ਤੇ ਮਤਲਬ ਜਾ ਕੇ ਪ੍ਰਸ਼ਾਸਨ ਅੱਗੇ ਆਂਦੇ ਵੀ ਅਸੀਂ ਗਰੀਬ ਆ, ਪਰ ਗਰੀਬਾਂ ਵਾਲੇ ਕੰਮ ਨਹੀਂ ਕਰਦੇ।
ਅੱਛਾ, ਹਾਂ ਹਾਂ, ਅੱਛਾ,
ਪ੍ਰਸ਼ਾਸਨ ਅੱਗੇ ਉਹ ਆਂਦੇ ਅਸੀਂ ਗਰੀਬ ਆ, ਪਰ ਗਰੀਬਾਂ ਵਾਲੇ ਕੰਮ ਨਹੀਂ ਕਰਦੇ।
ਹੂੰ ਹੂੰ
ਮਿੰਟ 'ਚ ਜਨਾਨੀਆਂ ਆਣ ਕੇ ਗਲ ਪੈ ਜਾਂਦੀਆਂ, ਉੱਤੋਂ ਆਂਡੀ ਭਾਈ ਲੀੜੇ ਪਾੜ ਕੇ ਪ੍ਰਸ਼ਾਸਨ ਅੱਗੇ ਪੇਸ਼ ਹੋ ਜਾਂਦੀਆਂ ਵੀ ਮੰਨ ਲਓ ਸਾਡੇ ਤੇ ਇਹਨਾਂ ਨੇ ਲੀੜੇ ਪਾੜ ਤੇ ਚਾਹੇ ਸਾਡੇ ਗਲ ਪੈ ਗਏ, ਸਾਡਾ ਫਲਾਣਾ ਕਰਤਾ, ਢੀਂਗ ਕਰਤਾ ਇਹਨਾਂ।
ਮਤਲਬ ਮੈਂ ਇੱਕ ਗੱਲ 'ਚ ਕਹਿ ਸਕਦੇ ਸੌ ਗੱਲਾਂ ਦੀ ਇੱਕ ਗੱਲ ਕਿ ਮੈਂਟਲੀ ਜਾਂ ਦਿਮਾਗੀ ਪਰੇਸ਼ਾਨ ਕੀਤਾ ਜਾਂਦਾ, ਮੈਂਟਲੀ ਟੌਰਚਰ ਕੀਤਾ ਜਾਂਦਾ।
ਹਾਂਜੀ ਹਾਂਜੀ, ਇਹਨਾਂ ਮਤਲਬ ਬਹੁਤ ਪਰੇਸ਼ਾਨ ਕੀਤਾ ਸਰ ਸਾਨੂੰ ਇਹਨਾਂ।
ਠੀਕ ਆ, ਠੀਕ ਆ। ਹਾਂਜੀ ਅੰਕਲ, ਆਪਣਾ ਕੀ ਨਾਂ ਹੈ ਜੀ?
ਸੁਖਜੀਤ ਸਿੰਘ ਜੀ।
ਅੱਛਾ ਸਰ, ਤੁਸੀਂ ਵੀ ਨਾਲ ਆਏ ਹੋ, ਤੁਹਾਡਾ ਕੀ ਵਿਸ਼ਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੀ ਵੀ ਇੱਥੇ ਜ਼ਮੀਨ ਹੈ ਜੀ।
ਤੁਹਾਡੀ ਇਹਨਾਂ ਜਸਕਰਨ ਕੇ ਨਾਲ?
ਹਾਂਜੀ, ਤੇ ਸਾਨੂੰ ਵੀ ਇਹ ਪਰੇਸ਼ਾਨ ਕਰਦੇ ਆ ਕਿ ਮਤਲਬ ਗਲ ਗੁਲ ਪੈਂਦੇ।
ਅੱਛਾ ਸਰ, ਪਰੇਸ਼ਾਨ ਕੌਣ ਕਰਦਾ, ਮੈਨੂੰ ਨਾਮ ਲੈ ਕੇ ਦੱਸੋ।
ਸੁੱਖਾ ਸਿੰਘ, ਉਹਦਾ ਸ਼ਰਮਾ ਸਿੰਘ, ਹੋਰ ਦੇ ਇਹਨਾਂ ਦੇ ਘਰ ਘਰ ਦੀਆਂ ਜਿਹੜੀਆਂ ਨੇ ਉਹ ਗਾਲਾਂ ਗੁਲਾਂ ਕੱਢਦੀਆਂ ਨੇ, ਗਲ ਪੈਣ ਨੂੰ ਕਰਦੀਆਂ ਨੇ।
ਹਾਂਜੀ। ਅੱਛਾ। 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 ਅੱਛਾ।
ਹਾਂਜੀ, ਤੇ ਮੈਂ ਇਸੇ ਦੁੱਖੋਂ ਹੀ ਆਪਣੇ ਬੱਚੇ ਬਾਹਰ ਘਲਾ ਬੈਠਾ ਕਿ ਮੈਂ ਮੇਰੇ ਕੋਲ ਮੈਂ ਜਿਹੜਾ ਮੈਨੂੰ ਸਗੋਂ ਸਿਕਿਉਰਿਟੀ ਚਾਹੀਦੀ ਆ।
ਅੱਛਾ।
ਗੌਰਮੈਂਟ ਮੰਗ ਕਰਦਾ ਕਿ ਮੈਨੂੰ ਜਿਹੜੀ ਆ ਉਹ ਦਿੱਤਾ ਜਾਵੇ ਕਿ ਮੈਨੂੰ ਇਹਨਾਂ ਕੋਲ ਖਤਰਾ, ਇਹਨਾਂ ਪਤਾ ਨਹੀਂ ਕਿਹੜੇ ਨੇ ਮੈਨੂੰ ਇਹਨਾਂ
ਨਹੀਂ, ਖਤਰਾ ਤੁਹਾਨੂੰ ਕਿਹੜੀ ਗੱਲੋਂ ਪੈ ਗਿਆ? ਤੁਹਾਡੇ ਕੋਲ ਗਲ ਪਏ ਆ, ਤੁਹਾਨੂੰ ਕੋਈ ਤੁਹਾਡਾ ਰਾਹ ਰੋਕਿਆ ਆ ਜਾਂ ਤੁਹਾਨੂੰ ਕੋਈ ਧਮਕੀਆਂ ਦਿੱਤੀਆਂ ਆ?
ਇਹ ਰਾਹ ਰੋਕਦੇ, ਧਮਕੀਆਂ ਦਿੰਦੇ ਜੀ ਕਿ ਤੈਨੂੰ ਮਾਰ ਦੇਣਾ, ਪੈਲੀ ਛੱਡ ਦੇ।
ਕੀ ਕਹਿੰਦੇ? ਪੈਲੀ ਛੱਡ ਦੇ?
ਹਾਂਜੀ
ਸਰ, ਬੰਦਾ ਮਾਰਨਾ ਕਿ ਗਾਜਰ ਮੂਲੀ ਕੋਈ?
ਹਾਂਜੀ, ਤੇ ਇਸ ਕਰਕੇ ਇਹ ਬਹੁਤ ਪਰੇਸ਼ਾਨ ਕਰਦੇ ਆ, ਤੇ ਇਸ ਕਰਕੇ ਪ੍ਰਸ਼ਾਸਨ ਨੂੰ ਮੰਗ ਰਿਹਾ ਮੈਨੂੰ ਕੋਈ ਸਿਕਿਉਰਿਟੀ ਦਿੱਤੀ।
ਅੱਛਾ, ਤੇ ਤੁਹਾਡੇ ਨਾਲ ਹਾਦਸਾ ਹੋਇਆ ਕੋਈ?
ਹਾਂਜੀ, ਇਹਨਾਂ ਮੇਰੇ ਮੁੰਡੇ ਗਲ ਪਵਾਏ ਆ ਜੀ,
ਕੀ ਹੋਇਆ ਤੁਹਾਡੇ ਨਾਲ? ਕੌਣ ਕੌਣ?
ਇਹਨਾਂ ਸਰ ਰਾਹ ਰੋਕ ਕੇ, ਇਹਨਾਂ ਨੇ ਮੰਨ ਲਓ ਪੰਜ ਸੱਤ ਦਿਨ ਪਹਿਲਾਂ ਰਾਹ ਰੋਕ ਕੇ ਇਹਨਾਂ ਦੇ ਮੰਨ ਲਓ ਜਿਹੜੇ ਹੈਗੇ ਆ ਨਿਆਣੇ ਇਹਨਾਂ ਦੇ, ਮੰਨ ਲਓ ਸ਼ਰਮਾ ਸਿੰਘ ਦਾ ਬੇਟਾ ਤੇ ਇਹਦਾ ਪੰਮੇ ਦਾ
ਹਾਂਜੀ, ਹਾਂ ਹਾਂ।
ਨਾ ਸੁੱਖਾ ਸਿੰਘ ਵੀ ਹੈਗਾ,
ਤੇ ਸੁੱਖਾ ਸਿੰਘ ਤੇ ਨਾਲ ਪੂਰਨ ਦੇ ਬੇਟੇ, ਇਹਨਾਂ ਨੇ ਮੰਨ ਲਓ ਪੰਜਾਂ ਸੱਤਾਂ ਜਣਿਆਂ ਨੇ ਰਾਹ ਰੋਕ ਕੇ ਉਹਦੇ ਸਾਹਮਣੇ ਤੇ ਨਾਲੇ ਤੇ ਇਹਨਾਂ ਨੇ ਕੁੱਟਮਾਰ ਕੀਤੀ ਤੇ ਨਾਲੇ ਇਹਨਾਂ ਪੱਗ ਪੁੱਗ ਲਾਹ ਕੇ ਤੇ ਗਲ 'ਚ ਇਹਨਾਂ ਨੇ ਪਰਨਾ ਲਿਆ ਸੀ ਪਾ। ਇਹ ਤੇ ਮੰਨ ਲਓ ਚਲੋ ਲਾਗੇ ਰਸਤੇ 'ਚ ਆਉਣ ਜਾਣ ਵਾਲਿਆਂ ਮਤਲਬ ਵੇਖ ਕੇ ਨਾਲ ਛਡਵਾਇਆ ਛਡਵਾਇਆ ਤੇ ਫਿਰ ਉਹਨਾਂ ਦੀ ਜਾਨ ਨੂੰ।
ਉਹਨਾਂ ਛਡਾਇਆ।
ਕੀ ਕੀ ਤੁਹਾਡੀ ਪੱਗ ਲੱਥੀ ਵਾਕੇ?
ਹਾਂਜੀ ਹਾਂਜੀ, ਪੱਗ ਲਾਈ ਨਾ।
ਹਾਂਜੀ, ਪੱਗ ਲੱਥੀ,
ਬਾਅਦ 'ਚ ਪਰਨਾ ਤੁਹਾਡੇ ਗਲ ਪਾਇਆ?
ਹਾਂ, ਤੇ ਮੈਨੂੰ ਧੂਣ ਡੈ ਪਏ।
ਇਹਨਾਂ ਪਰਨਾ ਪਾਇਆ ਗਲ, ਇਹਨਾਂ ਧੂੰਡਾ ਵੀ ਇਹਦੇ ਮਤਲਬ ਰਸਤੇ ਵਾਲਿਆਂ ਤੂੜੀ ਤੜੀ ਦਾ ਸੀਜ਼ਨ ਚੱਲਣ ਦੇ।
ਭਾਜੀ, ਇਹ ਤਾਂ ਗੱਲਾਂ ਹੋ ਗਈਆਂ ਸਾਰੀਆਂ। ਹੁਣ ਐਂਡਲੀ ਕੋਈ ਗੱਲ ਕਹਿਣੀ ਚਾਹੁੰਦੇ ਹੋ ਜਿਹੜੀ ਮੇਰੇ ਕੋਲ ਨਹੀਂ ਪੁੱਛੀ ਗਈ ਜਾਂ ਕਹਿਣੀ ਜ਼ਰੂਰੀ ਆ?
ਸਰ ਇਹ ਬਾਹਰ ਬੜਾ ਸਤਾਰਾਂ ਨੰਬਰ ਮੁਕੱਦਮਾ ਨੰਬਰ ਆ, ਮੰਨ ਲਓ ਇਹਨਾਂ ਦੇ ਖਿਲਾਫ ਹੀ ਦਰਜ ਕਰਵਾਇਆ।
ਅੱਛਾ,
ਉਦੋਂ ਵੀ ਇਹ ਮੰਨ ਲਓ ਕੋਈ ਛੇ ਸੱਤ ਅਣਪਛਾਤੇ ਬੰਦੇ ਲੈ ਗਏ, ਸੁੱਖਾ ਸਿੰਘ ਤੇ ਸ਼ਰਮਾ ਸਿੰਘ ਤੇ ਪੰਮਾ ਸਿੰਘ ਤੇ ਪੂਰਨ ਸਿੰਘ।
ਹਾਂ,
ਇਹ ਉਦੋਂ ਵੀ ਸਾਡੇ ਘਰ ਜਾ ਕੇ ਤੇ ਇਹਨਾਂ ਮਤਲਬ ਸਾਨੂੰ ਘਰ ਜਾ ਕੇ ਸੱਟਾਂ ਹੁੱਟਾਂ ਲਾਈਆਂ, ਜਿਹੜਾ ਅਸੀਂ ਮਤਲਬ ਇਹਨਾਂ ਦੇ ਪਰਚਾ ਵੀ ਕਰਵਾਇਆ ਹੋਇਆ ਤੇ ਉਹਦਾ ਅਜੇ ਤੱਕ ਮਲਾਪ ਸਿੰਘ ਭੱਟੀ ਆ, ਅਸੀਂ ਬੜੀ ਵਾਰੀ ਉੱਥੇ ਮੰਨ ਲਓ ਬਿਆਨ ਦੇਣ ਗਏ ਆ, ਬਸ ਇਹ ਇਦਾਂ ਹੀ ਮਤਲਬ ਟਾਈਮ ਟੱਕਾ ਕਰੀ ਜਾਂਦਾ ਆ।
ਇਹ ਮਿਲਾਪ ਸਿੰਘ ਭੱਟੀ ਕੌਣ ਸਾਹਿਬ ਨੇ, ਕੀ ਕਰਦੇ ਨੇ?
ਇਹ ਵਕੀਲ ਆ ਉੱਥੇ ਮਤਲਬ ਗ- ਅਜਨਾਲੇ ਕਚਹਿਰੀ 'ਚ। ਇਹ ਇਦਾਂ ਹੀ ਮਤਲਬ ਟਾਈਮ ਪਾਸ ਕਰੀ ਜਾਂਦਾ।
ਅੱਛਾ ਜੀ।
ਵੀ ਸਾਰੀ ਦਿਹਾੜੀ ਅਸੀਂ ਬਹਿ ਕੇ ਆ ਜੰਨੇ ਆ ਤੇ ਮੰਨ ਲਓ ਵੀ ਚਾਰ ਕੁ ਵਜੇ ਮੰਨ ਲਓ ਕੋਈ ਕੋਈ ਨਾ ਕੋਈ ਅੰਦਰੋਂ ਸੁਣਾ ਆ ਜਾਂਦਾ ਵੀ ਤੁਸੀਂ ਚੱਲ ਜਾਓ ਚਾਹੇ ਕਿੱਦਾਂ ਆ। ਮਤਲਬ ਇਹ ਮਤਲਬ ਬਿਆਨ ਨਹੀਂ ਕ੍ਰੋਸ ਹੋਣ ਦੇਣ ਡਿਆ। ਮਤਲਬ ਮਤਲਬ ਇਹਨੇ ਦੋ ਸਾਲ ਹੋ ਗਏ ਸਾਨੂੰ ਇਸੇ ਗੱਦੀ ਗੜੇ ਫੜੇ ਨੂੰ ਤੇ ਪਰਚਾ ਕਰਾਏ ਨੂੰ ਚਾਰ ਪੰਜ ਸਾਲ ਹੋ ਗਏ।
ਠੀਕ ਆ, ਤੇ ਇਹ ਤਾਂ ਹੋ ਗਏ ਜੀ। ਸਰ, ਤੁਸੀਂ ਐਂਡ ਤੇ ਕੁਝ ਗੱਲ ਕਹਿਣਾ ਚਾਹੁੰਦੇ ਕੁਝ?
ਵੇਖੋ ਜੀ, ਮੈਂ ਇਹਦਾ ਰਾਹ ਇਹ ਆ, ਮੈਂ ਰਾਤ ਦਿਨ ਆਉਣਾ ਇਹ ਤੇ ਮੈਨੂੰ ਇਹਦਾ ਜਿਹੜਾ ਆ ਮਤਲਬ ਇਹ ਜਦੋਂ ਮਰਜ਼ੀ ਰੋਕ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ।
ਤੇ ਮੈਨੂੰ ਜੇ ਵੀ ਮੇਰਾ ਨਾ ਜਾਨੀ ਜਾਂ ਮਾਲੀ ਨੁਕਸਾਨ ਹੋਵੇ, ਇਹ ਜ਼ਿੰਮੇਵਾਰ ਹੋਣਗੇ ਸ਼ਰਮਾ ਸਿੰਘ, ਸੁੱਖਾ ਸਿੰਘ, ਪੂਰਨ ਸਿੰਘ, ਉਹਨਾਂ ਦੀ ਘਰ ਦੀਆਂ ਜਿਹੜੀਆਂ ਨੇ, ਇੱਕ ਵੀਰੋ ਆ ਸੁੱਖੇ ਦੀ ਤੇ ਰਾਜ ਕੌਰ ਆ, ਇਹ ਵੀ ਹੈਗੇ ਸੱਤ ਅੱਠ ਜਣੇ ਆਏ।
ਹਾਂਜੀ। ਅੱਛਾ। ਠੀਕ ਹੈ।
ਇਹ
ਮਤਲਬ ਪੰਦਰਾਂ ਕੁ ਜਾਣੇ ਨਿਆਣੇ ਨੂੰ ਪਾ ਕੇ, ਮਤਲਬ ਉਹਨਾਂ ਦੇ ਘਰ ਦੇ ਜੀ ਪੰਦਰਾਂ ਜਣੇ ਆ। ਤੇ ਮੰਨ ਲਓ ਹੁਣ ਜਿਹੜਾ ਇਹਨਾਂ ਦੇ ਨਾਲ ਮੰਨ ਲਓ ਜਿਹੜੇ ਇਹਦੇ ਸਾਂਢੂ ਸੁੰਡੂ ਹੋਣਗੀਆਂ ਨਵਾਂ ਨਵਾਂ ਗਾਂਹ ਪਾ ਕੇ, ਮੰਨ ਲਓ ਇਹ ਤੀਹ ਜੀ ਇੱਥੇ ਇੱਥੇ ਹੀ ਆ ਜਿਹੜੇ ਮੰਨ ਲਓ ਝੱਟ ਕੀਤੀ ਗੱਲ ਪੈ ਜਾਂਦੇ ਆ।
ਤੇ ਮੈਂ ਇਸੇ ਦੁੱਖੋਂ ਹੀ ਆਪਣੇ ਬੱਚੇ ਜਿਹੜੇ ਬਾਹਰ ਘਲਾਏ ਆ ਤੇ ਮੈਂ ਰਹਿ ਗਿਆ ਇੱਥੇ ਇਕੱਲਾ। ਮੇਰੀ ਵੀ ਉਮਰ ਆ ਲੜਨ ਵਾਲੀ ਹੈਗੀ ਜੇ।
ਠੀਕ ਹੈ ਜੀ।
ਹਾਂਜੀ, ਪੈਂਹਠ ਸੱਤਰ ਸਾਲ ਦਾ ਮੈਂ ਹੋ ਚੱਲਿਆ।
ਠੀਕ ਹੈ।
ਇਹ ਜਦੋਂ ਮਰਜ਼ੀ ਇਹ ਕਰਦੇ ਜੀ।
ਧੰਨਵਾਦ।
ਮਿਹਰਬਾਨੀ।
ਧੰਨਵਾਦ। ਸਾਰਾ ਕਲੀਅਰ ਕਰ ਦੇਣੀ ਚਾਹੁੰਦਾ ਕਿ ਭਾਜੀ ਅਸੀਂ ਬੜੀ ਸਾਫ਼ ਸੁਥਰੀ ਨਿਰਪੱਖ ਪੱਤਰਕਾਰੀ ਕਰਦੇ ਹਾਂ। ਜੋ ਵੀ ਇਹਨਾਂ ਪਹਿਲਾਂ ਮੈਂ ਔਨ ਆਫ the camera ਕਹਿ ਚੁੱਕਾ ਸੀ ਕਿ ਜੋ ਜਾਣਕਾਰੀ ਦੇਣੀ ਹੈ ਬਿਲਕੁਲ ਸਹੀ ਦਿਓ ਔਰ ਤੱਥਾਂ ਦੇ ਆਧਾਰ ਤੇ ਦਿਓ। ਆਪਾਂ ਇਹਨਾਂ ਹੁਣੇ ਜੋ ਜੋ ਸ਼ਖਸਾਂ ਦੇ ਨਾਮ ਲਏ ਆ, ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਜੀ ਆਹ ਆਹ ਸਾਡੇ ਕੋਲੇ ਖਬਰ ਪਹੁੰਚੀ ਆ ਜਾਂ ਤੁਸੀਂ ਆਪਣੇ ਪੱਖ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ। ਅਸੀਂ ਇਹਨਾਂ ਦਾ ਪੱਖ ਸੁਣਿਆ ਆ। ਜੇ ਉਹਨਾਂ ਵੀ ਕੋਈ ਬਕਾਇਦਾ ਜੇ ਸਾਡੇ ਕੋਲ ਕਿਸੇ ਦਾ ਨੰਬਰ ਨਹੀਂ ਲਿਆ ਜਾਂਦਾ ਤਾਂ ਮੇਰਾ ਨੰਬਰ ਸੱਤ ਅੱਠ ਇੱਕ ਚਾਰ ਨੌਂ ਤਿੰਨ ਅੱਠ ਇੱਕ ਸੱਤ ਛੇ ਮੇਰਾ ਨੰਬਰ ਆ, ਉਹ ਮੇਰੇ ਨਾਲ ਰਾਬਤਾ ਕਰ ਸਕਦੇ ਜੇ ਉਹਨਾਂ ਇਸ ਖਬਰ ਸੰਬੰਧੀ ਮੈਨੂੰ ਕੁਝ ਕਹਿਣਾ ਚਾਹਵੇ। ਬਾਕੀ ਅਸੀਂ ਆਪਣੇ ਵੱਲੋਂ ਉਹਨਾਂ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਜੋ ਇਹਨਾਂ ਐਲੀਗੇਸ਼ਨ ਲਾਏ ਆ, ਉਸ ਸੰਬੰਧੀ ਅਸੀਂ ਉਹਨਾਂ ਦਾ ਪੱਖ ਵੀ ਜਾਣਨਾ ਚਾਹਾਂਗੇ ਕਿ ਜੋ ਇਹਨਾਂ ਆਰੋਪ ਲਾਏ ਆ, ਬੜੇ ਗੰਭੀਰ ਲਾਏ। ਮੈਂ ਆਪਦੇ ਹਰਮਨ ਪਿਆਰੇ ਚੈਨਲ the Daily India News ਤੋਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਧੰਨਵਾਦ।
The Daily India News.